ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਇੱਕ ਆਪਾਂ ਤੁਹਾਨੂੰ ਦੱਸਦੇ ਹਾਂ, ਬਹੁਤ ਹੀ ਵਧੀਆ ਗੱਲ ਆ ਤੇ ਤੁਸੀਂ ਜ਼ਰੂਰ ਦੇਖਿਓ ਜਿਨ੍ਹਾਂ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਆ। ਤੇ ਪ੍ਰੋਬਲਮ ਕਾਹਦੀ ਦੱਸਦੇ ਆ ਤੁਹਾਨੂੰ, ਇਹ ਹੈਗੀ ਥਾਇਰਾਇਡ ਦੀ ਪ੍ਰੋਬਲਮ। ਬਹੁਤ ਸਾਰੀਆਂ ਭੈਣਾਂ ਨੂੰ ਥਾਇਰਾਇਡ ਦੀ, ਮਤਲਬ ਬਾਈਆਂ ਨੂੰ ਵੀ ਹੁੰਦੀ ਹੈ ਇਹ ਪ੍ਰੋਬਲਮ। ਤੇ ਇਹ ਹੈਗਾ ਹੈ ਕਿ ਇਹ ਵਾਲੀ ਪ੍ਰੋਬਲਮ ਨਾ ਬਹੁਤ ਜ਼ਿਆਦਾ ਅੱਜ ਕੱਲ੍ਹ ਹੋਈ ਪਈ ਹੈ। ਤੇ ਇਹਦੀ ਤਾਂ ਇਹ ਹੈ ਵੀ ਜੇ ਇੱਕ ਵਾਰੀ ਥਾਇਰਾਇਡ ਹੋ ਗਿਆ ਨਾ ਤੇ ਗੋਲੀ ਲੱਗ ਜਾਂਦੀ ਹੈ ਪੱਕੀ। ਡੇਲੀ ਜਿੱਦਾਂ ਹੁੰਦਾ ਹੈ ਕਿ ਚਾਹ ਪੀਣ ਤੋਂ ਪਹਿਲਾਂ ਹੀ ਸਵੇਰ ਖਾਲੀ ਪੇਟ ਪਹਿਲਾਂ ਗੋਲੀ ਖਾਣੀ ਪੈਂਦੀ ਹੈ। ਤੇ ਬਹੁਤ ਹੀ ਭੈੜੀ ਬਿਮਾਰੀ ਹੈ, ਇੱਥੋਂ ਗਲ ਜਿਹਾ ਸੁੱਜ ਜਾਂਦਾ ਹੈ ਪੂਰਾ। ਤੇ ਬਹੁਤ ਜ਼ਿਆਦਾ ਹੋਰ ਵੀ ਬਹੁਤ ਪ੍ਰੋਬਲਮਾਂ ਹੁੰਦੀਆਂ ਜਦੋਂ ਥਾਇਰਾਇਡ ਦੀ ਪ੍ਰੋਬਲਮ ਹੋਣ ਲੱਗ ਜਾਵੇ। ਬਾਕੀ ਜਿਵੇਂ ਆਖਦੇ ਹੁੰਦੇ ਵੀ ਬਾਹਲੀਆਂ ਹੋਰ ਵੀ ਕਈ ਪ੍ਰੋਬਲਮਾਂ ਹੋਣ ਲੱਗ ਜਾਂਦੀਆਂ। ਤੇ ਇਹ ਹੈਗਾ ਵੀ ਤੁਹਾਨੂੰ ਇੱਕ ਬਹੁਤ ਹੀ ਆਸਾਨ ਜਿਹਾ ਘਰੇਲੂ ਜਿਹਾ ਨੁਸਖਾ ਇੱਕ ਦੱਸਦੇ ਹਾਂ ਆਪਾਂ, ਤੇ ਤੁਸੀਂ ਜ਼ਰੂਰ ਕਰਕੇ ਦੇਖਿਓ। ਇਹ ਹੈਗਾ ਇਹ ਕਿ ਜਿਹੜਾ ਆਪਣਾ ਹਰਾ ਧਨੀਆ ਹੁੰਦਾ ਹੈ, ਆਹ ਦੇਖ ਲਓ ਜੀ, ਹੁਣ ਤਾਂ ਧਨੀਆ ਵੀ ਆਮ ਹੋ ਗਿਆ ਹਨਾ, ਵਾਧੂ ਹੁੰਦਾ ਹੈ ਧਨੀਆ, ਕੋਈ ਮਹਿੰਗੀ ਚੀਜ਼ ਨਹੀਂ ਗੀ। ਤੇ ਕਰਕੇ ਜ਼ਰੂਰ ਦੇਖਿਓ। ਤੇ ਧਨੀਆ ਆਪਾਂ ਲੈ ਲੈਣਾ ਤੇ ਉਹਨੂੰ ਆਪਾਂ ਇੰਨਾ ਸਾਰਾ ਧਨੀਆ ਲੈ ਲਿਆ, ਚਟਨੀ ਬਣਾਉਣੀ ਆ ਉਹਦੀ ਕੂੰਡੇ ਦੇ ਵਿੱਚ। ਕੂੰਡੇ ਦੇ ਵਿੱਚ ਚਟਨੀ ਬਣਾਉਣੀ ਆ, ਪਰ ਨਾ ਉਹਦੇ ਵਿੱਚ ਨੂਣ ਪਾਉਣਾ, ਨਾ ਮਿਰਚਾਂ ਪਾਉਣੀਆਂ, ਨਮਕ ਮਿਰਚ ਕੁਛ ਨਹੀਂ ਪਾਉਣਾ ਉਹਦੇ ਵਿੱਚ, ਕੱਲਾ ਧਨੀਆ ਹੀ ਕੁੱਟ ਕੇ ਚਟਨੀ ਬਣਾ ਕੇ ਉਹ ਆਪਾਂ ਖਾਣੀ ਆ। ਤੁਸੀਂ 15 ਦਿਨਾਂ ਦੇ ਵਿੱਚ ਤੁਸੀਂ ਆਪਣਾ ਪਹਿਲਾਂ ਵੀ ਥਾਇਰਾਇਡ ਚੈੱਕ ਕਰਵਾ ਲਿਓ ਤੇ 15 ਦਿਨਾਂ ਬਾਅਦ ਵੀ ਚੈੱਕ ਕਰਵਾ ਕੇ ਦੇਖ ਲਿਓ। ਇੱਕ ਪੂਰਾ ਗਰੰਟਿਡ ਹੈਗਾ, ਮਤਲਬ ਇਹ ਵਾਲਾ ਜਿਹੜਾ ਆਪਾਂ ਨੁਸਖਾ ਦੱਸਿਆ ਤੁਹਾਨੂੰ, ਕਿਸੇ ਨੇ ਅਜਮਾਇਆ ਹੋਇਆ ਇਹ। ਤੇ 15 ਦਿਨ ਤੁਸੀਂ ਲਗਾਤਾਰ, ਪਰ ਇਹ ਹੈਗਾ ਕਿ ਹਫਤੇ ਵਿੱਚ ਦੀ ਤੁਸੀਂ ਤਿੰਨ ਵਾਰੀ, ਇਹ ਨਹੀਂ ਵੀ ਆਪਾਂ ਡੇਲੀ ਖਾਣੀ ਹੈ ਚਟਨੀ, ਉਹ ਹਫਤੇ ਵਿੱਚ ਦੀ ਤਿੰਨ ਵਾਰੀ ਚਟਨੀ ਖਾਣੀ ਹੈ। ਤੇ ਖਾ ਤੁਸੀਂ ਕਿਸੇ ਵੀ ਟਾਈਮ ਸਕਦੇ ਹੋ, ਦੁਪਹਿਰੇ ਖਾ ਲਓ, ਸਵੇਰ ਖਾ ਲਓ, ਕਿਸੇ ਵੀ ਟਾਈਮ ਖਾ ਲਓ। ਮਤਲਬ ਇਹ ਹੈ ਵੀ ਆਪਾਂ ਖਾਣੀ ਆ, ਨੂਣ ਮਿਰਚ ਤੋਂ ਬਗੈਰ ਇੱਕ ਚਮਚਾ ਭਰ ਕੇ ਖਾ ਲਓ, ਉੱਪਰ ਦੀ ਥੋੜ੍ਹਾ ਜਿਹਾ ਪਾਣੀ ਪੀ ਲਓ, ਚਮਚਾ ਕੁ ਖਾ ਸਕਦੇ ਹੋ, ਠੀਕ ਹੈ। ਤੇ ਬਹੁਤ ਹੀ ਵਧੀਆ ਚੀਜ਼ ਆ। ਤੇ ਇਹ ਹੈ ਕਿ ਆਪਾਂ ਇਹ ਵਾਲਾ ਤਾਂ ਬਹੁਤ ਹੀ ਸੌਖਾ ਤਰੀਕਾ ਹੈ ਤੇ ਆਪਾਂ ਕਰਕੇ ਦੇਖ ਲਈਏ, ਕਿਉਂਕਿ ਇਹ ਹੈ ਵੀ ਗੋਲੀਆਂ ਰੋਜ਼ ਸੁਬਾਹ ਸੁਬਾਹ ਖਾਣੀਆਂ ਬਹੁਤ ਜ਼ਿਆਦਾ ਔਖੀਆਂ ਹੈ, ਕਿਉਂਕਿ ਚਾਹ ਨਹੀਂ ਪਾਣੀ ਨਹੀਂ ਪੀਤਾ ਹੁੰਦਾ, ਸੁਬਾਹ ਪਹਿਲਾਂ ਗੋਲੀ ਖਾਣੀ ਪੈਂਦੀ ਆ। ਉਹ ਕਈਆਂ ਜਿਹੜੀਆਂ ਭੈਣਾਂ ਨੂੰ ਇਹ ਪ੍ਰੋਬਲਮ ਹੈਗੀ ਆ, ਉਹ ਤਾਂ ਗੈਸ ਦੇ ਕੋਲੇ ਰੱਖਦੀਆਂ ਡੱਬੀ, ਐਡੀ ਸਾਰੀ ਸ਼ੀਸ਼ੀ ਆਉਂਦੀ ਆ, ਉਹ ਨਾ ਗੋਲੀਆਂ ਦੀ ਆਪਦੇ ਗੈਸ ਦੇ ਕੋਲੇ ਹੀ ਰੱਖਦੀਆਂ ਕਿ ਸੁਬਾਹ ਜਦੋਂ ਉੱਠਾਂਗੇ ਫਿਰ ਯਾਦ ਰਹਿ ਜਾਊਗਾ। ਵੈਸੇ ਪਾਸੇ ਆਸੇ ਪਈ ਹੁੰਦੀ ਹੈ ਤਾਂ ਆਪਾਂ ਭੁੱਲ ਜਾਂਦੇ ਆ।
ਤੇ ਤੁਸੀਂ ਜ਼ਰੂਰ ਇਹ ਵਾਲਾ, ਜਿਹੜੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਇਹ ਪ੍ਰੋਬਲਮ ਹੈਗੀ ਆ, ਤੇ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਫਿਰ ਕਮੈਂਟ ਕਰਿਓ। ਤੇ ਬਸ ਜ਼ਿਆਦਾ ਲੰਮਾ ਪ੍ਰੋਸੈਸ ਤਾਂ ਹੈ ਨਹੀਂਗਾ ਇਹਦਾ, ਹੈ ਸਿਰਫ 15 ਦਿਨ। ਉਹ ਵੀ ਤੁਸੀਂ ਡੇਲੀ ਨਹੀਂ, ਬਸ ਹਫਤੇ ਵਿੱਚ ਦੀ ਤਿੰਨ ਵਾਰੀ ਜਾਂ ਚਾਰ ਵਾਰੀ ਖਾ ਸਕਦੇ ਹੋ। ਤੇ ਕੁੰਡੇ ਦੇ ਵਿੱਚ ਕੁੱਟ ਕੇ, ਨਮਕ ਮਿਰਚ ਬਿਲਕੁਲ ਨਹੀਂ, ਕੁਛ ਨਹੀਂ ਪਾਣਾ, ਕੱਲਾ ਧਨੀਆ ਹੀ ਕੁੱਟ ਕੇ ਖਾਣਾ ਹੈ। ਤੇ ਜ਼ਰੂਰ ਕਰਕੇ ਦੇਖਿਓ। ਤੇ ਆਪਾਂ ਨੂੰ ਇਹ ਹੁੰਦਾ ਹੈ ਕਿ ਚਲੋ ਜਿਹੜੀ ਵੀ ਆਪਾਂ ਨੂੰ ਕੋਈ ਵੀ ਨੌਲੇਜ ਹੁੰਦੀ ਆ ਤੇ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਆ ਕਿ ਚਲੋ ਕਿਸੇ ਦਾ ਭਲਾ ਹੋ ਜਾਵੇ, ਹਨਾ। ਤੇ ਤੁਸੀਂ ਪਲੀਜ਼ ਕਰਕੇ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਓਕੇ ਜੀ, ਧੰਨਵਾਦ।